ਦੇਖੋ, ਜਿਹੜੀ aam aadmi party ਆ, ਉਹਨਾਂ ਤੇ ਲੋਕਾਂ ਨੂੰ ਹੁਣ ਭਰੋਸਾ ਨਹੀਂ ਰਿਹਾ। ਦੇਖੋ, ਜਿਹੜੀ ਇਹ ਸਰਕਾਰ ਬਣੀ ਸੀਗੀ ਦੋ ਵਾਰ ਪੰਜਾਬ ਦੇ ਵਿੱਚ ਕਾਂਗਰਸ ਦੀ, ਉਹ ਕੈਪਟਨ ਦੇ ਨਾਮ ਨੂੰ ਬਣੀ ਸੀਗੀ। ਇਹ ਜਿਹੜੀ ਸਰਕਾਰ ਦਾ ਫੇਲਰ ਆ, ਇਹਦੇ ਲਈ ਸਾਰੇ ਜ਼ਿੰਮੇਵਾਰ ਨੇ। ਇਕੱਲੇ ਕੈਪਟਨ ਤੇ ਇਹ ਪੱਲਾ ਝਾੜ ਕੇ ਇਹਨਾਂ ਦਾ ਖਹਿੜਾ ਨਹੀਂ ਛੁੱਟਣਾ। ਠੀਕ ਆ, ਉਹਨੂੰ ਜਿੰਨਾ ਜ਼ਲੀਲ ਕੀਤਾ ਗਿਆ, ਉਹਦੀ ਪਾਰਟੀ ਬਣਾ ਰਹੇ ਨੇ, ਲੇਕਿਨ ਪੰਜਾਬ ਦੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ, ਕਿਉਂਕਿ ਉਹ ਵੀ ਫੇਲ ਹੋਏ ਨੇ। ਆਪਣੇ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ ਲੋਕਾਂ ਦੇ ਨਾਲ, ਉਹ ਪੂਰੇ ਨਹੀਂ ਹੋਏ ਤੇ ਭਾਰਤੀ ਜਨਤਾ ਪਾਰਟੀ ਨਾਲ ਜੋ ਉਹਨਾਂ ਦੀ ਅੰਦਰੋਂ ਸਾਂਢ-ਗਾਂਠ ਆ, ਉਹ ਵੀ ਅੱਜ ਸਾਹਮਣੇ ਆ ਰਹੀ ਆ। ਵੀ ਜਿਹੜੇ ਆ ਲੇਟ ਡਿਲੇ ਕਰ ਰਹੇ ਆ ਕਾਨੂੰਨ ਰੱਦ ਕਰਨ ਦੇ ਲਈ, ਹੋ ਸਕਦਾ ਕੈਪਟਨ ਸਾਹਿਬ ਡਿਲੇ ਕਰਾ ਰਹੇ ਹੋਣ। ਸੋ ਪਤਾ ਨਹੀਂ ਅੰਦਰ ਸਾਰਾ ਕੁਝ ਸਾਹਮਣੇ ਹੌਲੀ ਹੌਲੀ ਸਾਹਮਣੇ ਆਈ ਜਾਣੀਆਂ ਗੱਲਾਂ ਸਾਰੀਆਂ। ਤੇ ਲੇਕਿਨ ਕਾਨੂੰਨ ਰੱਦ ਹੋਣੇ ਚਾਹੀਦੇ ਆ। ਲੰਬੇ ਸਮੇਂ ਤੋਂ ਕਿਸਾਨ ਲੜਾਈ ਲੜ ਰਹੇ ਆ, ਅਸੀਂ ਕਿਸਾਨਾਂ ਦੇ ਨਾਲ ਡਟ ਕੇ ਸਾਥ ਦੇ ਰਹੇ ਹਾਂ। ਅਕਾਲੀ ਦਲ ਨੇ ਅਲਾਇੰਸ ਵੀ ਤੋੜਿਆ ਭਾਜਪਾ ਦੇ ਨਾਲੋਂ, ਬੀਬਾ ਹਰਸਿਮਰਤ ਕੌਰ ਨੇ ਅਸਤੀਫਾ ਵੀ ਦਿੱਤਾ। ਇਸ ਲਈ ਅਸੀਂ ਕਿਸਾਨਾਂ ਦੇ ਡਟ ਕੇ ਹੱਕ ਦੇ ਵਿੱਚ ਹਾਂ। ਜਿਵੇਂ ਪਿਛਲੀ ਵਾਰ ਵੀ ਉਹ ਉਦੋਂ ਕੈਪਟਨ ਦਾ ਫੇਸ ਯੂਜ਼ ਕਰ ਲਿਆ, ਹੁਣ ਚੰਨੀ ਦਾ ਫੇਸ ਯੂਜ਼ ਕਰਨਾ ਚਾਹੁੰਦੇ ਆ। ਪਰ ਲੋਕਾਂ ਨੂੰ ਪਤਾ ਵੀ ਇਹ ਸਾਰੇ ਇੱਕ ਨੇ। ਇਹ ਸਾਰਾ ਜੋ ਸਾਡੇ ਨਾਲ ਠੱਗੀ ਹੋਈ ਆ, ਇਹ ਕਾਂਗਰਸ ਨੇ ਕੀਤੀ ਆ। ਇਸ ਲਈ ਕਾਂਗਰਸ ਨੂੰ ਵੋਟ ਪੰਜਾਬ ਦੇ ਲੋਕ। ਦੇਖੋ, ਜਿਹੜੀ ਇਹ ਸਰਕਾਰ ਹੈਗੀ ਆ, ਪੌਣੇ ਪੰਜ ਸਾਲ ਹੋਣ ਵਾਲੇ ਨੇ। ਪੌਣੇ ਪੰਜ ਸਾਲ 'ਚ ਇਹਨਾਂ ਨੇ ਜਿਹੜਾ ਲੋਕਾਂ ਨੂੰ ਧੱਕੇਸ਼ਾਹੀਆਂ ਕੀਤੀਆਂ ਨੇ, ਡਰਾਇਆ, ਧਮਕਾਇਆ। ਆ ਤਾਂ ਹੁਣ ਅੱਤ ਹੀ ਹੋ ਗਈ ਨਾ ਵੀ ਜਿਹੜੀ ਵੀ ਥੱਪੜ ਤੱਕ ਮਾਰਨੇ ਸ਼ੁਰੂ ਕਰ ਦਿੱਤੇ। ਸੋ ਇਹ ਬੜੀ ਮਾੜੀ ਗੱਲ ਆ। ਠੀਕ ਆ, ਅਸੀਂ ਚੁਣੇ ਨੁਮਾਇੰਦੇ ਆ, ਲੋਕ ਸਾਡੇ ਕੋਲੇ ਆਉਂਦੇ ਨੇ, ਲੋਕਾਂ ਦਾ ਸਾਡੇ ਨਾਲ ਬਹਿਸ ਕਰਨਾ, ਸਾਡੇ ਤੇ ਗੁੱਸਾ ਵੀ ਹੁੰਦਾ ਕਈ ਵਾਰ, ਕਿਉਂਕਿ ਅਗਲੇ ਦੀ ਆਪਣੀਆਂ ਤਕਲੀਫਾਂ ਹੁੰਦੀਆਂ ਲੋਕਾਂ ਦੀਆਂ। ਉਹਦੇ ਲਈ ਸਾਨੂੰ ਬੜੀ ਸਹਿਣਸ਼ੀਲਤਾ ਜਿਹੜੀ ਬਣਾ ਕੇ ਰੱਖਣ ਦੀ ਲੋੜ ਹੈਗੀ ਆ। ਇਸ਼ੂਜ਼ ਕਈ ਵਾਰ ਆ ਜਾਂਦੇ ਨੇ, ਇੱਦਾਂ ਦਾ ਮਾਹੌਲ ਵੀ ਕ੍ਰੀਏਟ ਹੋ ਜਾਂਦਾ, ਲੇਕਿਨ ਫਿਰ ਵੀ ਤੁਹਾਨੂੰ ਆਪਣੇ ਆਪ ਨੂੰ ਜਿਹੜੀ ਆਪਣਾ ਇੰਨੀ ਕੁ ਸਹਿਣਸ਼ੀਲਤਾ ਚਾਹੀਦੀ ਆ ਵੀ ਤੁਸੀਂ ਲੋਕਾਂ ਦੇ ਜੇ ਨੁਮਾਇੰਦੇ ਹੋ ਤਾਂ ਲੋਕਾਂ ਦੀ ਗੱਲ ਸੁਣੋ। ਉਹ ਆਪਦੇ ਮਸਲੇ 'ਤੇ ਦੁਖੀ ਹੁੰਦੇ ਨੇ ਲੋਕ, ਇਸ ਲਈ ਇਹ ਬੜੀ ਮਾੜੀ ਗੱਲ ਹੋਈ ਆ ਅਤੇ ਇਹਦੇ ਵਿੱਚ ਅਸੀਂ ਨਿੰਦਾ ਵੀ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਸਾਰੇ ਲੀਡਰਾਂ ਨੂੰ ਸਬਕ ਵੀ ਸਿੱਖਣਾ ਚਾਹੀਦਾ ਅਤੇ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਅੱਛਾ, ਇੱਕ ਚੀਜ਼ ਹੋਰ ਅ, ਮਨਪ੍ਰੀਤ ਜੀ, ਇਹ ਕੈਪਟਨ ਅਮਰਿੰਦਰ ਸਿੰਘ ਪਾਰਟੀ ਬਣਾਉਣ ਦੀ ਗੱਲ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਫੁੱਟਬਾਜੀ ਜਿਹੜੀ ਕਾਂਗਰਸ ਦੀ ਹੈ, ਉਹ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕੀ ਲੱਗਦਾ?
ਦੇਖੋ, ਜਿਹੜੀ ਇਹ ਸਰਕਾਰ ਬਣੀ ਸੀਗੀ ਦੋ ਵਾਰ ਪੰਜਾਬ ਦੇ ਵਿੱਚ ਕਾਂਗਰਸ ਦੀ, ਉਹ ਕੈਪਟਨ ਦੇ ਨਾਮ ਨੂੰ ਬਣੀ ਸੀਗੀ। ਠੀਕ ਆ, ਉਸ ਤੋਂ ਬਾਅਦ ਅੱਜ ਇਹਨਾਂ ਨੇ ਜੋ ਵੀ ਕਮੀਆਂ ਰਹਿ ਗਈਆਂ ਸਰਕਾਰ ਦੀਆਂ ਸਾਢੇ ਚਾਰ ਸਾਲਾਂ ਦੀਆਂ, ਉਹ ਸਾਰੀਆਂ ਅੱਜ ਕੈਪਟਨ ਦੇ ਮੋਢਿਆਂ 'ਤੇ ਰੱਖ ਕੇ ਵੀ ਇਕੱਲਾ ਹੀ ਕਸੂਰਵਾਰ ਆ। ਲੇਕਿਨ ਉਹਦੇ ਲਈ ਕਸੂਰਵਾਰ ਪੂਰੀ ਕਾਂਗਰਸ ਆ, ਚਾਹੇ ਕਾਂਗਰਸ ਦੀ ਹਾਈ ਕਮਾਂਡ ਆ, ਚਾਹੇ ਇਹਨਾਂ ਦੀ ਜਿੰਨੇ mla ਨੇ, ਜਿੰਨੇ ਮੰਤਰੀ ਹੈ ਜਾਂ ਰਹੇ ਨੇ। ਇਹ ਜਿਹੜੀ ਸਰਕਾਰ ਦਾ ਫੇਲਰ ਆ, ਇਹਦੇ ਲਈ ਸਾਰੇ ਜ਼ਿੰਮੇਵਾਰ ਨੇ। ਇਕੱਲੇ ਕੈਪਟਨ ਤੇ ਇਹ ਪੱਲਾ ਝਾੜ ਕੇ ਇਹਨਾਂ ਦਾ ਖਹਿੜਾ ਨਹੀਂ ਛੁੱਟਣਾ।
ਸੋ ਇਸ ਲਈ ਠੀਕ ਆ, ਉਹਨੂੰ ਜਿੰਨਾ ਜ਼ਲੀਲ ਕੀਤਾ ਗਿਆ, ਆਪਦੀ ਪਾਰਟੀ ਬਣਾ ਰਹੇ ਨੇ, ਲੇਕਿਨ ਪੰਜਾਬ ਦੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ, ਕਿਉਂਕਿ ਉਹ ਵੀ ਉਹ ਫੇਲ ਹੋਏ ਨੇ। ਆਪਣੇ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ ਲੋਕਾਂ ਦੇ ਨਾਲ, ਉਹ ਪੂਰੇ ਨਹੀਂ ਹੋਏ। ਅਤੇ ਭਾਰਤੀ ਜਨਤਾ ਪਾਰਟੀ ਨਾਲ ਜੋ ਉਹਨਾਂ ਦੀ ਅੰਦਰੋਂ ਸਾਂਢ-ਗਾਂਠ ਆ, ਉਹ ਵੀ ਅੱਜ ਸਾਹਮਣੇ ਆ ਰਹੀ ਆ ਕਿ ਉਹਨਾਂ ਦੀ ਪਹਿਲਾਂ ਹੀ ਗੰਢ ਧੁੱਪ ਸੀਗੀ। ਪਿਛਲੀ ਜਿਹੜੀ ਇਲੈਕਸ਼ਨ ਹੋਈ ਆ ਸਤਾਰਾਂ ਦੇ ਵਿੱਚ, ਉਹਦੇ 'ਚ ਇਹਨਾਂ ਦੀ ਜਿਹੜੀ ਗੰਢ ਧੁੱਪ ਸੀ, ਉਹ ਉਹਦੀ ਵੋਟ ਜਿਹੜੀ ਪਈ ਆ ਕਾਂਗਰਸ ਨੂੰ, ਉਹ ਵੀ ਆਰ ਐਸ ਐਸ ਦੀ ਸਾਰੀ ਵੋਟ ਆ ਜਿਹੜੀ ਉਹ ਭਾਜਪਾ ਰਾਹੀਂ ਇਹ ਅੰਦਰ ਖਾਤੇ ਸਾਰੀ ਵੋਟ ਆ ਜਿਹੜੀ ਉਦੋਂ ਕਾਂਗਰਸ ਨੂੰ ਪਈ ਸੀਗੀ। ਸੋ ਇਸ ਲਈ ਇਹਨਾਂ ਦੀ ਜਿਹੜੀ ਇਹ ਅੰਦਰੋਂ ਹੁਣ ਸਾਰੀ ਜਿਹੜੀ ਪਹਿਲਾਂ ਕਹਿੰਦੇ ਸੀ ਭਾਜਪਾ ਦੇ ਨਾਲ ਅੰਦਰੋਂ ਘਿਓ ਖਿਚੜੀ ਨੇ, ਉਹ ਅੱਜ ਗੱਲਾਂ ਸਾਰੀਆਂ ਸਾਹਮਣੇ ਆ ਰਹੀਆਂ ਨੇ।
ਸਰ, ਜਿਹੜੀ ਅਲਾਈਅੰਸ ਦੀ ਗੱਲ ਹੋ ਰਹੀ ਆ, ਅਕਾਲੀ ਦੇ ਜਿਹੜੇ ਬਾਗ- ਬਾਗੀ ਹੋਏ ਨੇ, ਉਹਨਾਂ ਦੀ ਅਲਾਈਅੰਸ ਦੀ ਵੀ ਗੱਲ ਚੱਲ ਰਹੀ ਆ, ਬੀਜੇਪੀ ਦੀ ਵੀ ਅਲਾਈਅੰਸ ਦੀ ਗੱਲ ਚੱਲ ਰਹੀ ਹੈ।
ਉਹ ਕਹਿ ਰਹੇ ਨੇ ਕਿ ਕਿ ਜਿੰਨੇ ਵੀ ਬਾਗੀ ਲੀਡਰ ਹੈਗੇ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਮੈਂ ਇੱਕ ਨਵੀਂ ਪਾਰਟੀ ਬਣਾਉਂ।
ਚਲੋ ਉਹਦਾ ਟਾਈਮ ਦੱਸੂ ਵੀ ਕੀ ਬਣਦਾ, ਹਜੇ ਤਾਂ ਟਾਈਮ ਉਹਨਾਂ ਦੀ ਆ, ਕੀ ਉਹ ਕਰ ਰਹੇ ਆ, ਕੌਣ ਕਿਹਦੇ ਨਾਲ ਜਾਂਦਾ। ਲੇਕਿਨ ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਬਣ ਰਹੀ ਆ, ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੀ ਬਣ ਰਹੀ ਆ। ਜੋ ਮਾਹੌਲ ਅੱਜ ਲੋਕਾਂ ਨੇ ਦੇਖ ਲਿਆ ਸਾਰਾ, ਕਾਂਗਰਸ ਨੂੰ ਦੇਖ ਲਿਆ, ਜੋ ਦੋ ਤਿੰਨ ਮਹੀਨੇ ਦਾ ਡਰਾਮਾ ਚੱਲ ਰਿਹਾ, ਪਤਾ ਹੀ ਨਹੀਂ ਕੌਣ ਮੁੱਖ ਮੰਤਰੀ ਆ, ਕੌਣ ਸਟੇਟ ਚਲਾ ਰਿਹਾ। ਉਹ ਪਹਿਲੋਂ ਕੈਪਟਨ ਨੂੰ ਕਹਿੰਦੇ ਸੀ, ਹੁਣ ਇਹਦੇ 'ਤੇ ਵੀ ਦੁਖੀ ਨੇ ਜਿਹੜਾ ਕਾਂਗਰਸ ਦਾ ਪ੍ਰਧਾਨ ਆ। ਸੋ ਇਸ ਲਈ ਅੱਜ ਜਿਹੜੀ ਇਹਨਾਂ ਦੀ ਜਿਹੜੀ ਫਿਊਚਰ ਕੋਈ ਫੇਸ ਹੀ ਨਹੀਂ ਰਹਿ ਗਿਆ ਕਾਂਗਰਸ ਦੇ ਕੋਲੇ, ਕਿਸ ਫੇਸ ਨੂੰ ਵੋਟ ਲੈਣੀ ਆ ਅਤੇ ਕਿਹਨੂੰ ਲੋਕਾਂ ਨੇ ਫੇਸ ਨੂੰ ਪਾਉਣੀ ਆ। ਸੋ ਨਾ ਕਾਂਗਰਸ ਨੂੰ ਪਤਾ, ਨਾ ਲੋਕਾਂ ਨੂੰ ਪਤਾ। ਸੋ ਇਸ ਲਈ ਲੋਕਾਂ ਦਾ ਅੱਜ ਵਿਸ਼ਵਾਸ ਕਾਂਗਰਸ 'ਤੇ ਖਤਮ ਹੋ ਚੁੱਕਿਆ।
ਸਰ, ਇਸ ਦੇ
ਕੈਪਟਨ ਸਾਹਿਬ ਇੱਕ ਅ, ਗੱਲ ਬਾਰ-ਬਾਰ ਕਹਿ ਰਹੇ ਨੇ ਕਿ ਕ੍ਰਿਸ਼ੀ ਕਾਨੂੰਨ ਜਿਹੜੇ ਹੈਗੇ ਉਹ ਮੈਂ ਆ ਕੇ ਰੱਦ ਕਰਾਉਂਗਾ।
ਵੀ ਉਸ ਤੋਂ ਬਾਅਦ ਹੀ ਮੈਂ ਜੁਆਇਨਿੰਗ ਅਲਾਈਅੰਸ ਦੀ ਗੱਲ।
ਅਤੇ ਇਹਦਾ ਮਤਲਬ ਇਹ ਪਹਿਲੋਂ ਹੀ ਇਹਨਾਂ ਦੀ ਪਲੈਨਿੰਗ ਆ ਸਾਰੀ ਅੰਦਰ ਖਾਤੇ। ਇਹ ਵੀ ਹੋ ਸਕਦਾ ਵੀ ਪਹਿਲੋਂ ਹੀ ਸਾਰਾ ਇਹ ਪਲੈਨਿੰਗ ਨੇ ਸਾਰਾ ਕੁਝ ਹੋ ਰਿਹਾ ਹੋਵੇ, ਵੀ ਜਿਹੜੇ ਆ ਲੇਟ ਡਿਲੇ ਕਰ ਰਹੇ ਆ ਕਾਨੂੰਨ ਰੱਦ ਕਰਨ ਦੇ ਲਈ, ਹੋ ਸਕਦਾ ਕੈਪਟਨ ਸਾਹਿਬ ਵੀ ਡਿਲੇ ਕਰਾ ਰਹੇ ਹੋਣ।
ਕਿਸ ਚੀਜ਼ ਦੀ?
ਸੋ ਪਤਾ ਨਹੀਂ ਅੰਦਰ ਸਾਰਾ ਕੁਝ ਸਾਹਮਣੇ ਹੌਲੀ ਹੌਲੀ ਸਾਹਮਣੇ ਆਈ ਜਾਣੀਆਂ ਗੱਲਾਂ ਸਾਰੀਆਂ। ਅਤੇ ਲੇਕਿਨ ਕਾਨੂੰਨ ਰੱਦ ਹੋਣੇ ਚਾਹੀਦੇ ਆ। ਲੰਬੇ ਸਮੇਂ ਤੋਂ ਕਿਸਾਨ ਲੜਾਈ ਲੜ ਰਹੇ ਆ, ਅਸੀਂ ਕਿਸਾਨਾਂ ਦੇ ਨਾਲ ਡਟ ਕੇ ਸਾਥ ਦੇ ਰਹੇ ਹਾਂ। ਅਕਾਲੀ ਦਲ ਨੇ ਅਲਾਇੰਸ ਵੀ ਤੋੜਿਆ ਭਾਜਪਾ ਦੇ ਨਾਲੋਂ, ਬੀਬਾ ਹਰਸਿਮਰਤ ਕੌਰ ਨੇ ਅਸਤੀਫਾ ਵੀ ਦਿੱਤਾ। ਇਸ ਲਈ ਅਸੀਂ ਕਿਸਾਨਾਂ ਦੇ ਡਟ ਕੇ ਹੱਕ ਦੇ ਵਿੱਚ ਹਾਂ। ਮੈਂ ਆਪ ਕਿਸਾਨ ਹਾਂ, ਪਹਿਲੇ ਦਿਨ ਤੋਂ ਜਿੱਦਾਂ ਦੇ ਬਿੱਲ ਆਏ ਉਸ ਦਿਨ ਤੋਂ ਅਸੀਂ ਵਿਰੋਧ ਕਰ ਰਹੇ ਹਾਂ ਅਤੇ ਇਹ ਬਿਲਕੁਲ ਰ- ਕਾਨੂੰਨ ਰੱਦ ਹੋਣੇ ਚਾਹੀਦੇ ਆ ਅਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾਣਾ ਚਾਹੀਦਾ।
ਜੀ, Aam Aadmi Party ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? Aam Aadmi Party ਕਿਉਂਕਿ ਤੀਸਰਾ ਧੜ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇਖਿਆ ਜਾਂਦਾ।
ਦੇਖੋ, ਜਿਹੜੀ Aam aadmi party ਆ, ਉਹਨਾਂ 'ਤੇ ਲੋਕਾਂ ਨੂੰ ਹੁਣ ਭਰੋਸਾ ਨਹੀਂ ਰਿਹਾ। ਪਿਛਲੀ ਵਾਰ ਬੜੀ ਉਹਨਾਂ ਦੀ ਵੇਵ ਵੀ ਬਣਾਈ ਸੀ ਉਹਨਾਂ ਨੇ। ਇੱਕ ਤਾਂ ਐਨ ਆਰ ਆਈ ਬੜੇ ਉਹਨਾਂ ਤੋਂ ਨਾਰਾਜ਼ ਨੇ, ਹੁਣ ਬਿਲਕੁਲ ਪਿੱਛੇ ਹਟ ਚੁੱਕੇ ਨੇ। ਯੂਥ ਉਹਨਾਂ ਤੋਂ ਪਿੱਛੇ ਹਟ ਚੁੱਕਿਆ। ਹੁਣ ਮੇਰੇ ਹਲਕੇ 'ਚ ਹੀ ਲਾ ਲਓ, ਇੱਥੋਂ ਲੋਕਾਂ ਨੇ mla ਚੁਣ ਰਿਹਾ ਫੂਲਕਾ ਸਾਹਿਬ ਨੂੰ, ਮੁੜ ਕੇ ਤਿੰਨ ਤਿੰਨ ਮਹੀਨੇ ਇੱਕ ਮੋਹਰ ਲਵਾਉਣ ਲਈ ਵੀ ਬੰਦਾ ਨਹੀਂ ਲੱਭਿਆ। ਸੋ ਗੱਲ ਕੀ ਵੀ ਲੋਕਾਂ ਨੂੰ ਅੱਜ ਇਹ ਲੋਕ ਦੇਖ ਕੇ ਫੈਸਲਾ ਲੈਣਗੇ ਵੀ ਕੌਣ ਬੰਦੇ ਕੱਲ੍ਹ ਨੂੰ ਵੋਟਾਂ ਤੋਂ ਬਾਅਦ ਵੀ ਸਾਡੇ ਨਾਲ ਖੜ੍ਹ ਸਕਦੇ, ਸਾਡੀ ਬਾਂਹ ਫੜ ਸਕਦੇ, ਸਾਡੇ ਮਸਲੇ ਹੱਲ ਕਰ ਸਕਦੇ ਆ। ਆਹ ਦੇਖੋ, ਇੱਥੇ ਹਲਕੇ ਦੇ ਵਿੱਚ ਬੈਠੇ ਹਾਂ ਅਸੀਂ, ਇੱਥੇ ਮੇਰਾ ਆਪਣਾ ਦਫ਼ਤਰ ਇਹ ਉਦੋਂ ਦਾ ਬਣਿਆ ਜਦੋਂ ਇਹ ਹਲਕਾ ਰਿਜ਼ਰਵ ਸੀਗਾ। ਕਾਹਦੇ ਲਈ? ਵੀ ਲੋਕਾਂ ਦੇ ਭਲੇ। ਇੱਥੇ ਮੇਰਾ ਕੋਈ ਕਾਰੋਬਾਰ ਨਹੀਂ, ਸਟਾਫ ਬੈਠਾ, ਟੀਮ ਬੈਠੀ ਆ, ਰੋਜ਼ ਇੱਥੇ ਆਉਂਦੇ ਹਾਂ ਅਸੀਂ, ਲੋਕਾਂ ਦੇ ਕੰਮ ਕਰਦੇ ਹਾਂ। ਕਿਸੇ ਨੇ ਮੋਹਰ ਲਵਾਉਣੀ ਆ, ਤੁਹਾਨੂੰ ਇੱਕ ਘੰਟੇ ਦੇ ਵਿੱਚ ਉਹਦਾ ਮਸਲਾ ਹੱਲ ਹੋ ਜਾਂਦਾ ਵਾ। ਸੋ ਇਹ ਗੱਲ ਕੀ ਵੀ ਇਹ ਜਿਹੜੇ ਲੋਕ ਨੇ ਤਾਂ ਦਾਅ ਲਾਉਣ ਵਾਲੇ ਨੇ ਆਪ ਵਾਲੇ।
ਗਰ- ਗਰੰਟੀਆਂ
ਝੂਠੀਆਂ ਪਹਿਲੋਂ ਕੈਪਟਨ ਸਾਹਿਬ ਨੇ ਦੇਤੀਆਂ ਵੀ ਅਸੀਂ ਘਰ ਘਰ ਨੌਕਰੀ ਦੇ ਦਿਆਂਗੇ, ਫਾਰਮ ਭਰਾ ਲਏ, ਅਤੇ ਅੱਜ ਉਹੀ ਗੱਲਾਂ ਇਹ ਗਰੰਟੀਆਂ ਦੇ ਰਹੇ ਨੇ। ਸੋ ਅਕਾਲੀ ਦਲ ਨੇ ਜੋ ਕਿਹਾ ਸੀ ਉਹ ਕੀਤਾ ਅਤੇ ਆਉਣ ਵਾਲੇ ਸਮੇਂ ਜੋ ਕਹਾਂਗੇ ਉਹ ਕਰਾਂਗੇ। ਪੰਜਾਬ ਦੀ ਲੋਕਲ ਪਾਰਟੀ ਆ, ਫੈਸਲੇ ਪੰਜਾਬ 'ਚ ਲਏ ਜਾਣੇ ਨੇ। ਇਹ ਤਾਂ ਦਿੱਲੀ ਤੋਂ ਫੈਸਲੇ ਆ ਜਾਂਦੇ ਆ ਅਤੇ ਇਹਨਾਂ ਦੀ ਆਪਣੀ ਮਰਜ਼ੀ ਕੋਈ ਨਹੀਂ ਹੈਗੀ। ਇਹਨਾਂ ਦੀ ਹਰਿਆਣੇ 'ਚ ਹੋਰ ਸੋਚ ਆ, ਪੰਜਾਬ 'ਚ ਹੋਰ ਸੋਚ ਆ, ਦਿੱਲੀ ਜਾ ਕੇ ਹੋਰ ਬਿਆਨ ਦਿੰਦੇ ਆ। ਸੋ ਇਸ ਲਈ ਸਾਡਾ ਅਕਾਲੀ ਦਲ ਦਾ ਜੋ ਵੀ ਇੰਟਰਸਟ ਆ ਸਿਰਫ ਪੰਜਾਬ ਨਾਲ ਆ, ਸਾਡੇ ਲਈ ਪੰਜਾਬ ਦੇ ਹਿੱਤ ਪਹਿਲੋਂ ਨੇ।
ਚਰਨਜੀਤ ਸਿੰਘ ਚੰਨੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਲੱਗਦਾ ਵਾ ਕਿ ਐਸਸੀ ਵੋਟ ਜਿਹੜੀ ਹੈਗੀ ਹੈ, ਉਹ ਕਿਤੇ ਨਾ ਕਿਤੇ ਪਾਰਟੀਆਂ ਦੀ ਖੁੰਦ ਗਈ ਹੈ।
ਦੇਖੋ, ਇਹਨਾਂ ਨੇ ਆਪ ਹੀ ਇਹ ਸ਼ੋਅ ਕਰ ਲਿਆ ਵੀ ਅਸੀਂ ਇਹ ਤਿੰਨ ਮਹੀਨੇ ਵੋਟਾਂ ਲੈਣ ਲਈ ਬਣਾਇਆ ਹੈ। ਇਹ ਕਾਂਗਰਸ ਨੇ ਸ਼ੋਅ ਕਰ ਦਿੱਤਾ, ਹਰੀਸ਼ ਰਾਵਤ ਨੇ ਬਿਆਨ ਦੇ ਦਿੱਤਾ ਸੀਗਾ ਕਿ ਇਹ ਸਿਰਫ ਇਹ ਅਗਲਾ ਫੇਸ ਨਹੀਂ ਸਾਡਾ, ਇਹ ਅਗਲਾ ਫੇਸ ਤਾਂ ਸਾਡੇ ਨਵਜੋਤ ਸਿੰਘ ਸਿੱਧੂ ਜਾਂ ਹੋਰ ਕੋਈ ਵੀ ਹੋਣਗੇ, ਅਤੇ ਲੇਕਿਨ ਇਹ ਤਾਂ ਅਸੀਂ ਸਿਰਫ ਵੋਟਾਂ ਲੈਣ ਲਈ ਬਣਾਇਆ ਸੀ ਭਾਈਚਾਰੇ ਦੀ। ਇਸ ਲਈ ਲੋਕਾਂ ਨੂੰ ਸਾਰੀ ਗੱਲ ਸਮਝ ਆ ਚੁੱਕੀ ਆ ਅਤੇ ਹੁਣ ਤਾਂ ਰੋਜ਼ ਦੀ ਰੋਜ਼ ਬਿਆਨ ਵੀ ਇੱਦਾਂ ਦੇ ਆਈ ਜਾਂਦੇ ਆ, ਉਹ ਸਾਰੀਆਂ ਗੱਲਾਂ ਨੇ ਆਪ ਹੀ ਕਲੀਅਰ ਕਰ ਦੇਣੀਆਂ, ਸਾਤੋਂ ਕਹਿਣ ਦੀ ਲੋੜ ਹੀ ਨਹੀਂ ਪੈਣੀ। ਆਪ ਕਾਂਗਰਸ ਹੀ ਸਾਰੀਆਂ ਗੱਲਾਂ ਦੇ ਜਵਾਬ ਆਪ ਹੀ ਦੇਈ ਜਾਂਦੇ ਆ। ਸੋ ਇਸ ਲਈ ਸੱਚਾਈ ਸਾਹਮਣੇ ਆ ਜਾਂਦੀ ਵੀ ਨੀਅਤ ਕੀ ਆ। ਸੋ ਇਹ ਲੋਕਾਂ ਨੂੰ ਜਿਹੜਾ ਹੈਗਾ ਇਹਨਾਂ ਨੂੰ ਪਤਾ ਵੀ ਕਿਵੇਂ ਉਹਨਾਂ ਨੂੰ ਵੋਟਾਂ ਦੇ ਲੈਣ ਦੇ ਲਈ ਕਿਵੇਂ ਲਾਰਿਆਂ ਦੇ ਵਿੱਚ ਲੈਣਾ। ਪੁਰਾਣੀ ਪਾਰਟੀ ਆ, ਬੜੀ ਸ਼ਾਤਰ ਜਮਾਤ ਆ। ਜਿਵੇਂ ਪਿਛਲੀ ਵਾਰ ਵੀ ਉਹ ਉਦੋਂ ਕੈਪਟਨ ਦਾ ਫੇਸ ਯੂਜ਼ ਕਰ ਲਿਆ, ਹੁਣ ਚੰਨੀ ਦਾ ਫੇਸ ਯੂਜ਼ ਕਰਨਾ ਚਾਹੁੰਦੇ ਆ। ਪਰ ਲੋਕਾਂ ਨੂੰ ਪਤਾ ਵੀ ਇਹ ਸਾਰੇ ਇੱਕ ਨੇ, ਇਹ ਸਾਰਾ ਜੋ ਸਾਡੇ ਨਾਲ ਠੱਗੀ ਹੋਈ ਆ ਇਹ ਕਾਂਗਰਸ ਨੇ ਕੀਤੀ ਆ, ਇਸ ਲਈ ਕਾਂਗਰਸ ਨੂੰ ਵੋਟ ਪੰਜਾਬ ਦੇ ਨਹੀਂ ਪਾਉਣਗੇ।
ਸਰ, ਕਾਂਗਰਸ ਦੇ ਵਿੱਚ ਇਹ ਗੱਲਾਂ ਉੱਠ ਰਹੀਆਂ, ਉਹ ਕੈਪਟਨ ਅਮਰਿੰਦਰ ਸਿੰਘ ਤੇ ਨਿਸ਼ਾਨੇ ਸਾਧ ਰਹੇ ਆ ਕਿ ਵੀ ਜਿਹੜੇ ਮੁਲਾਕਾਤਾਂ ਹੋ ਰਹੀਆਂ ਨੇ ਬੀਜੇਪੀ ਨਾਲ ਅਹ, ਜਿਹੜੀਆਂ ਹੋ ਰਹੀਆਂ ਨੇ, ਪਹਿਲਾਂ ਕਿਉਂ ਨਹੀਂ ਕੀਤੀਆਂ ਗਈਆਂ, ਵੀ ਹੁਣ ਇਹ ਕ੍ਰਿਸ਼ੀ ਕਾਨੂੰਨ ਦਾ ਵਿੱਚ ਵੀ ਮੁੱਦਾ ਆ ਰਿਹਾ, ਹੁਣ ਆਪਣੀ ਪਾਰਟੀ ਵੀ ਬਣਾਈ ਜਾ ਰਹੀ ਹੈ।
ਦੇਖੋ, ਇਹ ਕੱਲ੍ਹ ਕਈ ਕੈਪਟਨ ਦੇ ਨਾਲ ਸੀਗੇ, ਕਈ ਮੰਤਰੀ ਨਾਲ ਸੀਗੇ, ਕਈ ਉਹਨਾਂ ਦੇ ਸਲਾਹਕਾਰ ਨਾਲ ਸੀਗੇ। ਮੈਂ ਤਾਂ ਹੈਰਾਨੀ ਹੁੰਦਾ ਵੀ ਇੰਨੀ ਛੇਤੀ ਤੁਸੀਂ ਉਲਟ ਬੈਠ ਕੇ ਕਿਵੇਂ ਤੁਸੀਂ ਦੂਸਰੇ ਨੂੰ ਗਾਲਾਂ ਕੱਢ ਸਕਦੇ ਹੋ। ਕਈ ਵਾਰ ਹੈਰਾਨੀ ਹੁੰਦੀ ਆ ਵੀ ਇੱਕਦਮ ਹੀ ਵੀ ਤੁਸੀਂ ਆਪਦੇ ਹਿੱਤਾਂ ਦੇ ਲਈ, ਤੁਸੀਂ ਛੋਟੀਆਂ ਮੋਟੀਆਂ ਜਿਹੜੇ ਸਰਕਾਰ ਤੋਂ ਫਾਇਦੇ ਲੈਣ ਦੇ ਲਈ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇੱਥੇ ਤੱਕ ਲੈ ਕੇ ਆਂਦਾ, ਜਿਨ੍ਹਾਂ ਕਰਕੇ ਤੁਹਾਡੀ ਹੋਂਦ ਆ। ਸੋ ਇਹੋ ਜਿਹੇ ਬੰਦੇ ਵੀ ਦੇਖਿਆ ਕਿ ਉਹ ਵਿਰੋਧੀ ਕੱਲ੍ਹ ਜਿਸ ਤਰ੍ਹਾਂ ਉਪ ਮੁੱਖ ਮੰਤਰੀ ਦੇ ਨਾਲ ਉਹ ਮੇਰੇ ਹਲਕੇ ਮੇਰੇ ਖਿਲਾਫ ਚੋਣ ਲੜੀ ਸੀ, ਉਹ ਬੈਠੇ ਸੀ। ਬੜੀ ਹੈਰਾਨੀ ਹੁੰਦੀ ਹੈ ਇਹ ਗੱਲਾਂ ਦੇਖ ਕੇ ਵੀ
ਤੁਹਾਡੇ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕੁਰਸੀ ਨੂੰ ਲੈ ਕੇ ਸਾਰਾ ਆਪਣੀ ਕੁਰਸੀਆਂ ਬਚਾਈ ਜਾ ਰਹੀਆਂ।
ਵੀ ਪਤਾ ਨਹੀਂ, ਮੈਂ ਤਾਂ ਆਪ ਹੈਰਾਨ ਆ ਵੀ ਤੁਸੀਂ ਜਿਹਦੀ ਹੋਂਦ, ਜਿਨ੍ਹਾਂ ਦੀ ਹੋਂਦ ਹੀ ਕੈਪਟਨ ਅਮਰਿੰਦਰ ਸਿੰਘ ਕਰਕੇ ਆ, ਅਤੇ ਉਹਨਾਂ ਨੇ ਉਹ ਪਤਾ ਨਹੀਂ ਕਿਸ ਲਾਲਚ ਦੇ ਵਿੱਚ ਅੱਜ ਉਹਨਾਂ ਦੇ ਉਲਟ ਬਹਿ ਕੇ ਉਹਨੂੰ ਇੱਕ ਇੱਕ ਲੀਡਰ ਗਾਲਾਂ ਕੱਢ ਰਿਹਾ ਅਤੇ ਉਹ ਨਾਲ ਬੈਠੇ ਸੁਣ ਰਹੇ ਨੇ। ਹੈਰਾਨੀ ਹੁੰਦੀ ਆ ਵੀ ਇਸ ਤਰ੍ਹਾਂ ਵੀ ਵਫਾਦਾਰੀਆਂ ਬਦਲ ਦਿਨੋਂ ਦਿਨ ਇੱਕ ਦਿਨ 'ਚ ਬਦਲੀਆਂ ਜਾ ਸਕਦੀਆਂ ਨੇ। ਸੋ ਇਹ ਗੱਲਾਂ ਬੜਾ ਕੁਛ ਇੱਥੇ ਰਾਜਨੀਤੀ ਦੇ ਵਿੱਚ ਕੁਛ ਵੀ ਸੰਭਵ ਆ।
ਅੱਜ ਅੱਜ ਦਾਖਾ ਹਲਕੇ ਦੇ ਵਿੱਚ ਪ੍ਰਗਟ ਸਿੰਘ ਦੌਰੇ ਤੇ ਹੈਗੇ ਨੇ ਔਰ ਅ, ਉਹ ਦੂਜੇ ਪਾਸੇ ਜਿਹੜੇ ਪੋਸਟਰ ਲੱਗੇ ਨੇ, ਉਹ ਸੰਦੀਪ ਸੰਧੂ ਦੇ ਨਾਲ ਜੁੜੇ ਹੋਏ ਲੱਗੇ ਨੇ। ਸੰਦੀਪ ਸੰਧੂ ਕੈਪਟਨ ਦੇ ਸਾ- ਨਾਲ ਸੀਗੇ ਉਹ ਐਸੀ।
ਦੇਖੋ, ਉੱਪਰੋਂ ਕੀ ਆ, ਅੰਦਰੋਂ ਕੀ ਆ, ਪਰਮਾਤਮਾ ਹੀ ਜਾਣਦਾ। ਹੌਲੀ ਹੌਲੀ ਸਾਹਮਣੇ ਆ ਜਾਣਗੀਆਂ ਅਤੇ ਇਹ ਨਹੀਂ ਪਤਾ ਵੀ ਕੌਣ ਕਿਹਦੀ ਮਦਦ ਕਰ ਰਿਹਾ, ਕੌਣ ਕਿਹਦੀ ਨਹੀਂ ਕਰ ਰਿਹਾ, ਵੀ ਉੱਪਰੋਂ ਆ ਰਹੇ, ਅੰਦਰੋਂ ਆ ਰਹੇ, ਬਹੁਤ ਕੁਝ ਚੱਲਦਾ ਹਜੇ ਇੱਥੇ। ਹਜੇ ਸਾਰਾ ਕੁਝ ਹੌਲੀ ਹੌਲੀ ਗੇਮ ਸਾਰਾ ਕਲੀਅਰ ਹੋਊਗੀ ਵੀ ਸੱਚਾਈ ਕੀ ਆ, ਅੰਦਰੋਂ ਕੌਣ ਆ, ਉੱਤੋਂ ਕੌਣ ਨਾਲ ਹੈਗਾ। ਸੋ ਇਹ ਲੋਕ ਇੱਥੇ ਤਾਂ ਸਾਡੇ ਲੋਕ ਹੀ, ਕਾਂਗਰਸ ਵਾਲਿਆਂ ਨੂੰ ਨਹੀਂ ਪਤਾ ਵੀ ਕੌਣ ਕਿਹਦੇ ਨਾਲ ਆ ਇੱਥੇ, ਸਾਡੇ ਹਲਕੇ ਤਾਂ ਇਹੀ ਨਹੀਂ ਪਤਾ।
ਠੀਕ।
ਸੋ ਇਸ ਲਈ ਉਹ ਪਹਿਲਾਂ ਹੀ ਜਿਮਨੀ ਚੋਣ 'ਚ ਵੀ ਚਲੋ ਉਦੋਂ ਸਾਰੇ ਇਕੱਠੇ ਸੀ, ਹੁਣ ਤਾਂ ਇਹਨਾਂ ਦੇ ਦਸ ਰਾਹ ਨੇ। ਉਦੋਂ ਤਾਂ ਇੱਕ ਪਲੇਟਫਾਰਮ 'ਤੇ ਇਕੱਠੇ ਸੀਗੇ, ਸਰਕਾਰ ਸੀਗੀ ਅਤੇ ਉਦੋਂ ਨਹੀਂ ਜਿੱਤ ਸਕੇ ਇੱਥੋਂ ਇਸ ਇਲਾਕੇ ਦੇ ਵਿੱਚੋਂ। ਅੱਜ ਤਾਂ ਇਹਨਾਂ ਦੇ ਦਸ ਰਾਹ ਲੈ ਕੇ ਚੱਲ ਰਹੇ ਨੇ। ਸੋ ਇਸ ਲਈ ਇਹ ਕਾਂਗਰਸ ਆ ਜਿਹੜੀ ਇੱਥੇ ਅਕਾਲੀ ਦਲ ਨਾਲ ਲੜਾਈ ਨਹੀਂ ਲੜ ਸਕਦੀ ਹਲਕੇ ਦਾਖੇ ਦੇ ਵਿੱਚ, ਜੋ ਮਰਜ਼ੀ ਕਰ ਲੈਣ।
ਠੀਕ।